ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਖੇਤੀਬਾੜੀ ਵਿਰਸਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਸਾਰੇ ਕਿਸਾਨ 110, ਸੁਪਰੀਮ 110 ਬੀਜ ਲਾਉਂਦੇ ਆ, ਲਾਤੇ ਭਾਵ, ਤੇ ਬਹੁਤ ਸਾਰੇ ਕਿਸਾਨ ਜਿਹੜਾ ਬੀਜ ਆ ਉਹ PR 131 ਲਾਉਂਦੇ ਆ। ਹੁਣ ਇਹਨਾਂ ਵਿੱਚੋਂ ਜ਼ਿਆਦਾ ਭਰਮ ਦੇ ਵਿੱਚ ਰਹਿੰਦੇ ਆ ਕਿ ਵਹਿਮ ਹੋ ਜਾਂਦਾ ਸਾਨੂੰ ਕਿ ਇਹਨਾਂ ਵਿੱਚ ਬੀਜ ਕਿਹੜਾ ਜ਼ਿਆਦਾ ਵਧੀਆ, ਕਿਹੜਾ ਝਾੜ ਜ਼ਿਆਦਾ ਦਿੰਦਾ, ਕਿਹੜਾ ਕਿਹਨੂੰ ਬਿਮਾਰੀ ਜ਼ਿਆਦਾ ਪੈਂਦੀ ਆ। ਅੱਜ ਆਪਾਂ ਇਹਦੇ ਬਾਰੇ ਵਿਚਾਰ ਕਰਦੇ ਹਾਂ ਖੁੱਲ੍ਹ ਕੇ। ਬਹੁਤ ਵਧੀਆ ਬੀਜ ਆ ਜਿਹੜਾ 110 ਆ। 110 ਦੀ ਪਹਿਲਾਂ ਆਪਾਂ ਗੱਲ ਕਰਦੇ ਹਾਂ। ਇਹ PR variety ਆ, ਸੋਧੀ ਹੋਈ ਵੈਰਾਈਟੀ ਆ, ਭਾਵ ਹਾਈਬ੍ਰਿਡ ਨਹੀਂ ਹੈ, ਇਹ ਪੂਰਾ ਰਿਸਰਚ ਕਰਕੇ ਬਣਾਇਆ ਹੋਇਆ ਬੀਜ ਆ ਸੁਪਰੀਮ 110। 150 ਦਿਨਾਂ ਦੇ ਅੰਦਰ ਅੰਦਰ, ਭਾਵ 135 ਦਿਨਾਂ ਤੋਂ ਲੈ ਕੇ ਜਾਂ 130 ਦਿਨਾਂ ਤੋਂ ਲੈ ਕੇ 145 ਦਿਨਾਂ ਦੇ ਵਿੱਚ ਵਿੱਚ ਇਹ ਪੂਰੀ ਤਰ੍ਹਾਂ ਤਿਆਰ ਹੋ ਜਾਂਦੀ ਹੈ। ਜੇਕਰ ਪੌਦ ਤੋਂ ਹੀ ਧਿਆਨ ਦਿੱਤਾ ਜਾਵੇ ਵੀ ਪੌਦ ਵਧੀਆ ਹੁੰਦੀ ਆ, ਪਨੀਰੀ ਲੇਟ ਨਾ ਹੋਵੇ, ਜਿਵੇਂ 30 ਕੁ ਦਿਨਾਂ ਦੀ ਇਹ ਜਿਹੜੀ ਹੈਗੀ ਆ ਪਨੀਰੀ ਲੱਗ ਜਾਣੀ ਚਾਹੀਦੀ ਆ। ਜੇਕਰ 25 ਦਿਨਾਂ ਦੇ ਵਿੱਚ ਗੱਲ ਕਰੀਏ ਤਾਂ 25 ਦਿਨਾਂ ਦੀ ਪਨੀਰੀ ਕਹਿੰਦੀ ਤਾਂ ਹੈ ਕੰਪਨੀ ਵੀ 25 ਦਿਨਾਂ ਦੀ ਲਾਓ, ਪਰ 25 ਦਿਨਾਂ ਦੀ ਪਨੀਰੀ ਆ ਜਿਹੜੀ ਉਹ ਬਹੁਤ ਜ਼ਿਆਦਾ ਛੋਟੀ ਹੁੰਦੀ ਆ। ਅਤੇ ਮੈਂ ਵੀ ਇਸ ਵਾਰ 110 ਜਿਹੜੀ ਲਾਈ ਆ ਉਹਦੀ ਪਨੀਰੀ 'ਤੇ ਪੂਰਾ ਧਿਆਨ ਦਿੱਤਾ, ਕਦੇ ਪਾਣੀ ਦੀ ਕਮੀ ਨਹੀਂ ਆਉਣ ਦਿੱਤੀ, ਯੂਰੀਆ ਵਗੈਰਾ ਸਾਰਾ ਪੂਰਾ ਧਿਆਨ ਦਿੱਤਾ। ਅਤੇ ਉਹ 30 ਦਿਨਾਂ ਦੇ ਨੇੜੇ ਜਾ ਕੇ ਹੀ, ਪਹਿਲਾਂ 25 ਦਿਨਾਂ ਦੀ ਤੁਹਾਨੂੰ ਇਸ ਤਰੀਕੇ ਲੱਗੂਗੀ, 20-25 ਦਿਨਾਂ ਦੀ ਇਹ ਬਹੁਤ ਜ਼ਿਆਦਾ ਛੋਟੀ ਆ, ਪਤਾ ਨਹੀਂ ਇਹ 30 ਤੋਂ 35 ਦਿਨ ਲਊਗੀ, ਪਰ ਇੱਕਦਮ ਜਾ ਕੇ ਤੁਸੀਂ ਦੇਖੋਗੇ ਵੀ ਇੱਕਦਮ ਜਾ ਕੇ ਉਹਨੇ ਜਿਹੜੀ ਪੌਦ ਆ ਉਹ 30 ਦਿਨਾਂ ਤੋਂ ਬਾਅਦ ਜਾਂ 30 ਦਿਨਾਂ ਤੋਂ ਇੱਕ ਦੋ ਦਿਨ ਵੀ ਗਾਹਾਂ ਲੰਘ ਗਏ ਤਾਂ ਉਹ ਬੜਾ ਛੇਤੀ ਗਰੋਥ ਕਰਦੀ ਆ। ਬੜੀ ਵਧੀਆ ਜਿਹੜਾ ਇਹ ਬੀਜ ਹੈਗਾ ਇਹ। ਅਤੇ ਇਸੇ ਤਰੀਕੇ ਜਿਵੇਂ ਪੌਦ ਦੇ ਨਾਲ ਐਕਸਪੈਰੀਮੈਂਟ ਹੁੰਦਾ ਅਤੇ ਐਵੇਂ ਖੇਤ ਦੇ ਵਿੱਚ ਜਦੋਂ ਅਸੀਂ ਲਗਾ ਦਿੰਦੇ ਹਾਂ, ਗਰੋਥ ਨਹੀਂ ਹੁੰਦੀ, ਆਪਾਂ ਨੂੰ ਐਂ ਲੱਗਦਾ ਵੀ ਦੋ ਯੂਰੀਏ ਪਾਤੇ ਇਹ ਬੂਝਾ ਨਹੀਂ ਕਰ ਰਹੀ। ਅਤੇ ਜਿਹੜੀਆਂ ਹੋਰ ਵਰਾਇਟੀਆਂ ਹੁੰਦੀਆਂ ਨੇ ਨੇੜੇ, ਉਹ ਇਸ ਤਰੀਕੇ ਬੂਝਾ ਚੰਗਾ ਕਰਿਆ ਹੁੰਦਾ ਉਹਨਾਂ ਦਾ ਨੇੜੇ ਤੇੜੇ ਖੇਤ ਵਾਲਿਆਂ ਦਾ, ਉਹਨੂੰ ਦੇਖ ਦੇਖ ਕੇ ਸਾਨੂੰ ਲੱਗਦਾ ਵੀ ਸਾਡਾ ਜਿਹੜਾ ਖੇਤ ਆ, ਖੇਤ ਦੇ ਵਿੱਚ ਇਹ ਜਿਹੜੀ ਸਾਡੀ ਸੁਪਰੀਮ 110 ਹੈ ਬੂਝਾ ਨਹੀਂ ਕਰ ਰਹੀ। ਪਰ ਉਹ ਜਦੋਂ ਆਪਦੇ ਦਿਨਾਂ ਤੋਂ ਬਾਅਦ ਜਿਵੇਂ ਤਿੰਨ ਯੂਰੀਏ ਲੱਗ ਗਏ ਅਤੇ ਜਦੋਂ ਬੂਝਾ ਕਰਨਾ ਉਹਨੇ ਅਤੇ ਫਲ ਲੱਗਣਾ ਅਤੇ ਉਦੋਂ ਇੱਕਦਮ ਉਹਨੇ ਗਰੋਥ ਕਰਨੀ ਆ। ਅਤੇ ਇਸ ਕਰਕੇ ਵਹਿਮ ਨਹੀਂ ਕਰਨਾ, ਇਹ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੇ ਰਿਹਾ ਕਿ ਆਪਦਾ ਪ੍ਰੋਪਰ ਉਹਦੇ ਤੱਤ ਪੂਰੇ ਰੱਖੋ ਅਤੇ ਉਹਨੂੰ ਹਵਾ ਵਗੈਰਾ ਅਤੇ ਉਹਨੂੰ ਆਕਸੀਜਨ ਅਤੇ ਜਿੰਨੀਆਂ ਵੀ ਖਾਦਾਂ ਨੇ ਉਹ ਪੂਰੀਆਂ ਪਾਉਂਦੇ ਰਹੋ ਤੁਸੀਂ। ਯੂਰੀਆ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਸਪਰੇਅ ਦਾ ਟਾਈਮ ਆ ਉਹਦੇ ਵਿੱਚ ਕੋਈ ਦੇਰੀ ਨਾ ਕਰਿਓ, ਕਿਉਂਕਿ ਇਹਨੂੰ ਜਿਹੜਾ ਰੋਗ ਆ ਉਹ ਹਲਦੀ ਰੋਗ ਹੀ ਪੈਂਦਾ, ਉਹ ਹੋਰ ਕੋਈ ਰੋਗ ਨਹੀਂ ਪੈਂਦਾ। ਇਹਦਾ ਜਿਹੜਾ ਬੂਝਾ ਉਹ ਇੰਨਾ ਸਟਰੋਂਗ ਹੁੰਦਾ, ਇੰਨਾ ਤਕੜਾ ਹੁੰਦਾ, ਉਹ ਡਿੱਗਦਾ ਨਹੀਂ। ਕੱਦ ਆਮ ਨਾਲੋਂ ਜ਼ਿਆਦਾ ਕਰਦੀ ਆ, ਇੱਕਦਮ ਕੱਦ ਕਰਦੀ ਆ ਅਤੇ ਬਹੁਤ ਵਧੀਆ ਇਹਦਾ ਜਿਹੜਾ ਦਾਣਾ ਬੜਾ ਚਮਕਦਾਰ ਹੁੰਦਾ। ਜੇਕਰ ਝਾੜ ਦੀ ਗੱਲ ਕਰੀਏ, ਝਾੜ ਦੀ ਗੱਲ ਜਿਹੜੀਆਂ ਕੰਪਨੀਆਂ ਨੇ ਉਹ ਤਾਂ 35 ਤੋਂ ਝਾੜ 35 ਤੋਂ 38 ਲੱਗ ਦੱਸਦੀਆਂ ਨੇ, ਪਰ ਜਿਹੜੇ ਆਪਾਂ ਲਏ ਆ ਇਹਦੇ ਨਤੀਜੇ ਉਹ 32 ਤੋਂ ਲੈ ਕੇ 34, 35, 35, 36 ਵੀ ਉਹਦਾ ਜਾਂਦਾ ਜਿਹਦਾ ਖੇਤ ਪੂਰਾ ਵਧੀਆ ਬਣਾ ਕੇ ਰੱਖਿਆ ਹੋਇਆ, ਜਿਹਦੇ ਵਿੱਚ ਕੋਈ ਕਿਸੇ ਵੀ ਤੱਤ ਦੀ ਕੋਈ ਘਾਟ ਨਹੀਂ ਹੈਗੀ, ਜਿਹੜਾ ਪੂਰਾ ਤਕੜਾ ਖੇਤ ਆ ਉਹੀ ਦਿੰਦਾ 35, 36 ਤੱਕ ਅਤੇ ਕੋਈ 37 ਤੱਕ ਵੀ ਦੇ ਦਿੰਦਾ, ਨਹੀਂ ਤਾਂ ਇਹ 33, 34 ਇੱਥੇ ਤੱਕ ਹੱਸ ਕੇ 32, 33, 34 ਤੱਕ ਦਿੰਦੀ ਹੈ। ਇਹ 126 ਅਤੇ 121 ਨਾਲੋਂ ਕੁਛ ਨਾ ਕੁਛ ਵਧੀਆ ਮੰਨੀ ਜਾਂਦੀ ਆ ਅਤੇ ਥੋੜ੍ਹੀ ਸੰਘਣੀ ਲੱਗਦੀ ਆ ਦੂਜੀ ਨਾਲੋਂ ਅਤੇ ਆਮ ਵਰਾਇਟੀਆਂ ਨਾਲੋਂ, ਪਰ ਇਹਦਾ ਝਾੜ ਨਹੀਂ ਨਾਰਾਜ਼ ਕਰਦਾ, ਝਾੜ ਨਹੀਂ ਨਾਰਾਜ਼ ਕਰਦਾ ਅਤੇ ਬਿਮਾਰੀ ਵੀ ਇਹਨੂੰ ਘੱਟ ਪੈਂਦੀ ਹੈ, ਇਕੱਲੀ ਹਲਦੀ ਰੋਗ ਹੀ ਮਾੜਾ ਮੋਟਾ ਪੈਂਦਾ। ਹੁਣ ਜੇਕਰ ਆਪਾਂ ਗੱਲ ਕਰੀਏ PR 131 ਦੀ, ਇਹ ਸਭ ਤੋਂ ਛੇਤੀ ਮੰਨੀ ਜਾਣ ਵਾਲੀ ਵਰਾਇਟੀ ਆ ਵੀ ਇਹ ਸਭ ਤੋਂ ਛੇਤੀ ਹੋ ਜਾਂਦੀ ਹੈ। ਇਹਦਾ ਜਿਹੜਾ ਸਮਾਂ ਪੱਕਣ ਦਾ ਉਹ 125 ਤੋਂ 140 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਅਤੇ ਜਿਹੜੀ ਇਹਦੀ ਪਨੀਰੀ ਆ, ਪਨੀਰੀ 'ਤੇ ਜੇਕਰ ਪੂਰਾ ਧਿਆਨ ਦਿੱਤਾ ਜਾਵੇ ਤਾਂ ਇਹ 25 ਤੋਂ 28 ਦਿਨਾਂ ਦੇ ਵਿੱਚ ਵਿੱਚ ਖੇਤ ਦੇ ਵਿੱਚ ਜੇਕਰ ਲੱਗ ਜਾਵੇ ਤਾਂ ਇਹ ਬੂਝਾ ਬਹੁਤ ਹੀ ਜ਼ਿਆਦਾ ਸੋਹਣਾ ਕਰਦੀ ਆ। ਇਹਦਾ ਦਾਣਾ ਬੜਾ ਚਮਕਦਾਰ ਅਤੇ ਥੋੜ੍ਹਾ ਲੰਮਾ ਹੁੰਦਾ। ਇਹਨੂੰ ਝੁਲਸ ਰੋਗ ਜਿਹੜਾ ਉਹ ਕੁਛ ਨਹੀਂ ਕਹਿੰਦਾ, ਕਿਉਂਕਿ ਇਹ ਉਹਦੇ ਨਾਲ ਲੜਨ ਦੀ ਪੂਰੀ ਸਮਰੱਥਾ ਰੱਖਦੀ ਹੈ। ਇਹਨੂੰ ਵੀ ਜਿਹੜਾ ਰੋਗ ਆ ਉਹ ਹਲਦੀ ਰੋਗ, ਅਤੇ ਇੱਕ ਜਿਹੜਾ ਇਹਨੂੰ ਰੋਗ ਪਿਆ ਸੀ ਜਾਂ ਡਰ ਰਹਿੰਦਾ ਕਿਸਾਨਾਂ ਨੂੰ ਜਾਂ ਆਪਾਂ ਨੂੰ ਪਹਿਲਾਂ ਹੀ ਜਿਹੜੇ ਆਪਣੇ ਐਗਰੀਕਲਚਰ ਜਿੰਨੇ ਪ੍ਰੋਫੈਸਰ ਨੇ ਉਹ ਸਾਰੇ ਆਪਾਂ ਨੂੰ ਇਹੀ ਡਾਕਟਰ ਦੱਸਦੇ ਨੇ ਵੀ ਜਿਹੜਾ ਇਹਨੂੰ ਬੌਣਾ ਰੋਗ ਪੈਣ ਦੇ ਚਾਂਸ ਹੁੰਦੇ ਆ, 50-50 ਆ, ਬਹੁਤ ਘੱਟ ਚਾਂਸ ਨੇ ਬੌਣਾ ਰੋਗ ਪਵੇ, ਬੂਟੇ ਬੌਣੇ ਰਹਿ ਜਾਂਦੇ ਵਿੱਚ ਵਿੱਚ। ਅਤੇ ਉਹ ਤਾਂ ਕਰਕੇ ਕਹਿੰਦੇ ਵੀ ਸਾਰੇ ਖੇਤ ਦੇ ਵਿੱਚ, ਜਿਵੇਂ ਹੁਣ ਤੁਹਾਡੇ ਕੋਲੇ 10 ਕਿੱਲੇ ਆ ਜਾਂ 5 ਕਿੱਲੇ ਆ, ਸਾਰੇ ਖੇਤ ਦੇ ਵਿੱਚ 131 ਨਾ ਲਾਓ, ਤੁਸੀਂ ਵਰਾਇਟੀਆਂ ਦੋ ਲਾਓ। ਅਤੇ ਇਹ ਪੱਕਾ ਹੀ ਰੂਲ ਆ ਵੀ ਤੁਸੀਂ ਦੋ ਵਰਾਇਟੀਆਂ ਲਾਓ, ਇੱਕ ਉਹ ਲਾਓ, ਇੱਕ ਉਹ ਲਾਓ। ਅਤੇ ਜੇਕਰ ਝਾੜ ਦੀ ਗੱਲ ਕਰੀਏ, ਝਾੜ ਇਹਦਾ 110 ਦੇ ਬਰਾਬਰ ਹੀ ਜਾਂਦਾ ਲਗਭਗ, 32 ਤੋਂ ਲੈ ਕੇ 35, 36, 34, 33 ਇਹਦੇ ਵਿੱਚ ਵਿੱਚ ਹੀ ਰਹਿੰਦਾ। ਕਿਸੇ ਦਾ 31 ਹੋ ਜਾਂਦਾ, 32, 33, ਦੇਖਭਾਲ 'ਤੇ ਵੀ ਡਿਪੈਂਡ ਕਰਦਾ। ਅਤੇ ਹਲਦੀ ਰੋਗ ਦੇ ਲਈ ਤੁਸੀਂ ਐਡਵਾਂਸ ਸਪਰੇਅ ਕਰਨੀ ਓ ਕਰਨੀ, ਉਹ ਤੁਸੀਂ 110 'ਤੇ ਵੀ ਕਰਨੀ ਆ ਅਤੇ 131 'ਤੇ ਵੀ ਕਰਨੀ ਆ। ਅਤੇ ਇਹ ਜਿਹੜਾ ਬੀਜ ਆ 114 ਤੋਂ ਸੋਧ ਕੇ ਬਣਾਇਆ ਹੋਇਆ 131 ਬੀਜ ਆ। ਤੁਸੀਂ ਆਪਣੇ ਬਜ਼ੁਰਗਾਂ ਤੋਂ ਪੁੱਛ ਸਕਦੇ ਹੋ, ਜੇਕਰ ਝੋਨੇ ਦਾ ਬੀਜ ਜਿਹੜਾ 114 ਖੇਤ ਵਿੱਚ ਲੱਗਦਾ ਰਿਹਾ ਤੁਹਾਡੇ ਏਰੀਏ ਦੇ ਵਿੱਚ, ਤਾਂ ਤੁਸੀਂ ਇਹ ਜਿਹੜਾ ਬੀਜ ਆ ਇਹਨੂੰ ਹੱਸ ਕੇ ਤੁਸੀਂ ਆਪਦੇ ਖੇਤ ਵਿੱਚ ਲਾ ਸਕਦੇ ਹੋ। ਅਤੇ ਇਹਦਾ 131 ਜਿਹੜਾ 114 ਨੂੰ ਹੀ ਸੋਧ ਕੇ ਬਣਾਇਆ ਹੋਇਆ, ਤਾਂ ਇਹ ਤੁਹਾਡੇ ਖੇਤਾਂ ਵਿੱਚ ਜ਼ਿਆਦਾ ਵਧੀਆ ਝਾੜ ਦਊਗਾ। 110 ਅਤੇ 131 ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਲਗਭਗ ਬਰਾਬਰ ਹੀ ਇਹਨਾਂ ਦਾ। ਇਹ ਥੋੜ੍ਹੇ 5-7 ਦਿਨ ਜੇ ਇਹਦੀ ਕੇਅਰ ਹੋਵੇ ਤਾਂ ਇਹ ਜਿਹੜੀ 131 ਆ ਇਹ ਉਹਦੇ ਨਾਲੋਂ 110 ਨਾਲੋਂ ਪਹਿਲਾਂ ਆ ਜਾਂਦੀ ਹੈ। ਲੱਗਣ ਦਾ ਜਿਹੜਾ ਇਹਨਾਂ ਦਾ ਸਮਾਂ ਉਹ ਲਗਭਗ ਬਰਾਬਰ ਹੀ ਆ। ਅਤੇ ਬਿਮਾਰੀ ਵੀ ਇਹਨਾਂ ਨੂੰ, ਉਹਨੂੰ ਵੀ ਹਲਦੀ ਰੋਗ ਪੈਂਦਾ ਅਤੇ ਇਹਨੂੰ, ਇਹਦੇ 'ਚ ਬਸ ਇੱਕ ਇਹ ਆ, ਇਹਦੇ 'ਚ ਥੋੜ੍ਹਾ ਬੂਟਾ ਬੌਣਾ ਰਹਿ ਜਾਂਦਾ 131 ਦੇ ਵਿੱਚ। ਅਤੇ ਉਹਨੂੰ ਜਿਵੇਂ ਹੁਣ ਜਿਹੜਾ 110 ਦਾ ਬੀਜ ਆ, ਉਹਦੇ ਬੀਜ ਦੇ ਵਿੱਚ ਕੰਪਨੀ ਤਾਂ ਇਹ ਲਿਖ ਕੇ ਦਿੰਦੀ ਆ ਕਿ ਇਹਦੇ 'ਤੇ ਸਾਰੀਆਂ ਵਰਾਇਟੀਆਂ ਦੇ ਨਾਲੋਂ ਘੱਟ ਸਪਰੇਅ ਹੋਊਗੀ। ਹੁਣ ਮੰਨ ਕੇ ਚੱਲੋ ਤੁਹਾਡੇ ਪਿੰਡ ਦੇ ਵਿੱਚ ਕੋਈ ਰੋਗ ਹੀ ਆ ਗਿਆ, ਉਹ ਗੱਲ ਵੱਖਰੀ ਆ। ਵੈਸੇ ਇਹ ਬੀਜ ਨੂੰ ਰੋਗ ਨਹੀਂ ਕੋਈ ਛੇਤੀ ਪੈਂਦਾ ਜਿਹੜਾ ਆਪਣੇ ਆਪ। ਅਤੇ ਬਾਕੀ ਜਿਹੜੀ ਇਹਦੇ 'ਚ 110 ਦੇ ਵਿੱਚ ਲੜਨ ਦੀ ਆਮ ਉਹਦੇ ਨਾਲੋਂ ਉਹ ਸਮਰੱਥਾ ਜ਼ਿਆਦਾ ਆ, ਅਤੇ ਤਾਂ ਕਰਕੇ ਇਹਨਾਂ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਬਸ ਉਹ ਬੌਣੇ ਵਾਲੇ ਬੂਟੇ ਵਾਲਾ ਹੋ ਗਿਆ ਅਤੇ ਹੋਰ। ਬਾਕੀ ਜੇ ਤੁਸੀਂ ਦੇਖ ਰੇਖ ਪੌਦ ਤੋਂ ਹੀ ਚੰਗੀ ਦੇਖ ਰੇਖ ਰੱਖਦੇ ਹੋ, ਚਾਹੇ ਉਹ 110 ਹੈ, 131 ਹੈ, ਜੇਕਰ ਤੁਸੀਂ ਤੱਤ ਪੂਰੇ ਰੱਖਦੇ ਹੋ, ਉਹਦੀ ਦੇਖਭਾਲ ਕਰਦੇ ਹੋ ਅਤੇ ਸਹੀ ਸਮੇਂ 'ਤੇ ਉਹਦਾ ਜਿਹੜੀ, ਹੁਣ ਕਈ ਕਿਸਾਨ ਵੀਰ ਕੀ ਕਰਦੇ ਨੇ, ਪੌਦ ਪਕਾ ਕੇ ਲਵਾ ਲੈਂਦੇ ਆ। ਉਹ ਪੌਦ ਪੱਕੀ ਹੋਈ ਦਾ ਲਗਾਉਣ ਦਾ ਦੇਖੋ ਕੋਈ ਫਾਇਦਾ ਨਹੀਂ ਹੁੰਦਾ, ਫਿਰ ਉਹਨੂੰ ਦਿੱਕਤਾਂ ਐਂਡ ਤੱਕ ਦਿੱਕਤਾਂ ਆਈ ਜਾਂਦੀਆਂ ਨੇ। ਇਸ ਕਰਕੇ ਜੇਕਰ ਕੱਚੀ ਪੌਦ ਲੱਗੇ, ਸਹੀ ਸਮੇਂ 'ਤੇ ਲੱਗੇ, ਜਿਵੇਂ 25 ਤੋਂ 30 ਦਿਨਾਂ ਦਾ ਸਮਾਂ ਹੁੰਦਾ, ਚਲੋ 30 ਤੋਂ ਇੱਕ ਦੋ ਦਿਨ ਉੱਪਰ ਹੋ ਜਾਣ ਕੋਈ ਵੱਡੀ ਗੱਲ ਨਹੀਂ ਹੁੰਦੀ, ਉਹ ਸਮਾਂ ਸਹੀ ਹੁੰਦਾ। ਫਿਰ ਉਹ ਬੂਝਾ ਵੀ ਸੋਹਣਾ ਕਰਦੀ ਆ। ਉਹਦੇ 'ਚ ਯੂਰੀਆ ਜਦੋਂ ਤੱਤ ਪਾਉਂਦੇ ਹਾਂ ਆਪਾਂ, ਕੋਈ ਪੋਟਾਸ ਪਾਉਂਦੇ ਹਾਂ ਅਤੇ ਕੋਈ ਸਲਫਰ ਪਾਉਂਦੇ ਹਾਂ, ਅਤੇ ਉਹ ਸਾਰੇ ਜਿਹੜੇ ਤੱਤ ਨੇ ਉਹ ਸਹੀ ਤਰੀਕੇ ਦੇ ਨਾਲ ਬੂਟਾ ਲੈਂਦਾ। ਬਾਕੀ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਬੈਲ ਆਈਕਨ 'ਤੇ ਤੁਸੀਂ ਕਲਿੱਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।